ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਸਰੀਰ ਵਿੱਚ ਦਿਸਣ ਵਾਲੇ ਲੱਛਣ ਹੀ ਦੱਸਦੇ ਹੁੰਦੇ ਆ ਕਿ ਬੰਦਾ ਬਿਮਾਰ ਆ ਜਾਂ ਫਿਰ ਸਿਹਤਮੰਦ ਆ। ਤੇ ਜੇਕਰ ਤੁਹਾਨੂੰ ਵੀ ਦਿਸਦੇ ਨੇ ਇਹ ਲੱਛਣ ਤਾਂ ਇਹਨਾਂ ਨੂੰ ਨਜ਼ਰਅੰਦਾਜ਼ ਨਾ ਕਰੋ, ਕਿਉਂਕਿ ਫਿਰ ਤੁਹਾਨੂੰ ਪਛਤਾਉਣਾ ਨਾ ਪੈ ਜਾਵੇ। ਤੇ ਬੱਚੇ ਜਦੋਂ ਬਿਮਾਰ ਹੁੰਦੇ ਆ ਨਾ, ਉਹਨਾਂ ਦੇ ਭਾਵੇਂ ਸਿਰ ਦਰਦ ਹੋਵੇ, ਪੇਟ ਦਰਦ ਹੋਵੇ, ਤਾਂ ਉਹ ਬਹੁਤ ਰੋਂਦੇ ਆ, ਬਹੁਤ ਰੌਲਾ ਪਾਉਂਦੇ ਆ, ਚੀਕਾਂ ਮਾਰਦੇ ਆ। ਪਰ ਸਾਡਾ ਸਰੀਰ ਇਸ ਤਰ੍ਹਾਂ ਨਹੀਂ ਕਰਦਾ, ਉਹ ਚੀਕਾਂ ਮਾਰ ਕੇ ਨਹੀਂ ਦੱਸਦਾ, ਪਰ ਕੁਝ ਸੰਕੇਤ ਜ਼ਰੂਰ ਦਿੰਦਾ ਆ। ਤੇ ਜਦੋਂ ਫਿਰ ਸਰੀਰ ਸੰਕੇਤ ਦਿੰਦਾ ਨਾ, ਤਾਂ ਉਸ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ, ਲਾਪਰਵਾਹੀ ਨਹੀਂ ਕਰਨੀ ਚਾਹੀਦੀ। ਉਹਨਾਂ ਵੱਲ ਧਿਆਨ ਦੇ ਕੇ ਤੇ ਡਾਕਟਰ ਨਾਲ ਸਲਾਹ ਜ਼ਰੂਰ ਕਰਨੀ ਚਾਹੀਦੀ ਆ। ਜੇਕਰ ਅਸੀਂ ਇਹਨਾਂ ਲੱਛਣਾਂ ਨੂੰ ਨਜ਼ਰਅੰਦਾਜ਼ ਕਰ ਸਕ ਕਰਦੇ ਹਾਂ ਨਾ, ਤਾਂ ਫਿਰ ਸਾਨੂੰ ਬਹੁਤ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। ਤੇ ਉਸ ਬਾਰੇ ਹੀ ਆਪਾਂ ਅੱਜ ਗੱਲ ਕਰਨੀ ਆ ਕਿ ਅਸੀਂ ਉਹਨਾਂ ਲੱਛਣਾਂ ਨੂੰ ਪਹਿਚਾਨਣਾ ਆ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗੇ ਕਿ ਸਾਡਾ ਸਰੀਰ ਬਿਮਾਰ ਆ ਜਾਂ ਫਿਰ ਤੰਦਰੁਸਤ ਆ। ਤੇ ਅਸੀਂ ਗੱਲ ਕਰਨੀ ਅੱਜ ਲੀਵਰ ਦੀ, ਕਿ ਲੀਵਰ ਖਰਾਬ ਹੋਣ ਤੋਂ ਪਹਿਲਾਂ ਜੋ ਸੰਕੇਤ ਦਿੰਦਾ ਆ ਉਹਨਾਂ ਨੂੰ ਸਮਝਣਾ ਕਿ ਸਾਨੂੰ ਕੀ ਸੰਕੇਤ ਮਿਲਦੇ ਲੀਵਰ ਖਰਾਬ ਹੋਣ ਤੋਂ ਪਹਿਲਾਂ, ਤੇ ਅਸੀਂ ਉਹਨਾਂ ਦਾ ਇਲਾਜ ਕਰਨਾ ਆ। ਇਸ ਗੱਲ ਨੂੰ ਅਸੀਂ ਨਜ਼ਰਅੰਦਾਜ਼ ਨਹੀਂ ਕਰਨਾ, ਇਸ ਬਾਰੇ ਗੱਲ ਕਰਦੇ ਹਾਂ। ਜੇਕਰ ਸਮੇਂ ਦੇ ਨਾਲ ਇਹਨਾਂ ਲੱਛਣਾਂ ਨੂੰ ਪਹਿਚਾਣ ਲਵੋਗੇ ਨਾ, ਤਾਂ ਫਿਰ ਤੰਦਰੁਸਤ ਰਹੋਗੇ। ਸਭ ਤੋਂ ਪਹਿਲਾ ਲੱਛਣ ਆ ਕਿ ਜੇਕਰ ਇੱਕਦਮ ਭੁੱਖ ਘਟ ਗਈ ਆ, ਤੁਹਾਨੂੰ ਭੁੱਖ ਲੱਗਣੀ ਘੱਟ ਹੋ ਗਈ ਆ, ਜਾਂ ਤੁਹਾਡੇ ਸਰੀਰ 'ਤੇ ਪੀਲਾਪਨ ਨਜ਼ਰ ਆਉਂਦਾ, ਅੱਖਾਂ ਪੀਲੀਆਂ ਹੋ ਗਈਆਂ, ਨਹੁੰ ਪੀਲੇ ਹੋ ਗਏ ਜਾਂ ਪੈਰਾਂ ਦੇ ਤਲੇ ਪੀਲੇ ਹੋ ਗਏ ਆ, ਜਾਂ ਫਿਰ ਜਦੋਂ ਤੁਸੀਂ ਬਾਹਰ ਦਾ ਕੁਛ ਖਾ ਲੈਂਦੇ ਹੋ ਤਾਂ ਤੁਹਾਨੂੰ ਉਲਟੀਆਂ ਆਉਣ ਲੱਗਦੀਆਂ ਜਾਂ ਲੂਜ ਮੋਸ਼ਨ ਹੋ ਜਾਂਦੇ ਆ, ਤੁਹਾਡਾ ਸਰੀਰ ਥੱਕਿਆ ਥੱਕਿਆ ਮਹਿਸੂਸ ਕਰਦਾ, ਤੁਹਾਡਾ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਤਾਂ ਫਿਰ ਸਮਝ ਲਓ ਕਿ ਇਹ ਲੀਵਰ ਦੀ ਖਰਾਬੀ ਸ਼ੁਰੂ ਹੋ ਚੁੱਕੀ ਆ। ਜਾਂ ਤਾਂ ਲੀਵਰ ਵਿੱਚ ਸੋਜਨ ਆ ਜਾਂ ਇਨਫੈਕਸ਼ਨ ਆ। ਤਾਂ ਕਿ ਇਹ ਲੱਛਣ ਉਦੋਂ ਨਜ਼ਰ ਆਉਂਦੇ ਆ ਜਦੋਂ ਲੀਵਰ ਵਿੱਚ ਕੋਈ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ। ਤਾਂ ਫਿਰ ਇਸ ਗੱਲ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਆ। ਜੇਕਰ ਤੁਹਾਨੂੰ ਗੈਸ ਵੀ ਬਹੁਤ ਬਣਦੀ, ਤੁਹਾਨੂੰ ਰੋਜ਼ਾਨਾ ਡੇਲੀ ਗੈਸ ਦੀ ਗੋਲੀ ਖਾਣੀ ਪੈਂਦੀ ਆ, ਪਰ ਫਿਰ ਵੀ ਖਾਧੀ ਹੋਈ ਰੋਟੀ ਨਹੀਂ ਪਚਦੀ, ਖੱਟੇ ਡਕਾਰ ਆਉਂਦੇ ਨੇ, ਤਾਂ ਵੀ ਤੁਸੀਂ ਸਮਝ ਲਓ ਕਿ ਤੁਹਾਨੂੰ ਲੀਵਰ ਦੀ ਪ੍ਰੋਬਲਮ ਹੋ ਚੁੱਕੀ ਆ, ਕਿਉਂਕਿ ਖਾਧਾ ਪੀਤਾ ਪਚ ਨਹੀਂ ਰਿਹਾ, ਉਲਟੀ ਆ ਜਾਂਦੀ ਆ, ਖੱਟੇ ਡਕਾਰ ਆਉਂਦੇ ਆ, ਜਾਂ ਤੁਹਾਨੂੰ ਐਵੇਂ ਮਹਿਸੂਸ ਹੁੰਦਾ ਕਿ ਜੋ ਮੈਂ ਖਾਧਾ ਆ ਉਹ ਮੇਰੀ ਹਿੱਕ 'ਤੇ ਹੀ ਬੈਠਾ ਆ ਤੇ ਪਚ ਨਹੀਂ ਰਿਹਾ, ਤਾਂ ਫਿਰ ਜਲਦੀ ਡਾਕਟਰ ਨੂੰ ਮਿਲਣ ਦੀ ਲੋੜ ਆ। ਡਾਕਟਰ ਨਾਲ ਗੱਲ ਕਰਕੇ ਆਪਣੀ ਮੈਡੀਸਿਨ ਲੈਣ ਦੀ ਜ਼ਰੂਰਤ ਆ ਤਾਂ ਕਿ ਤੁਸੀਂ ਸਿਹਤਮੰਦ ਰਹੋ।
ਤੇ ਇਸ ਗੱਲ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰੋ, ਕਿਉਂਕਿ ਲੀਵਰ ਦੀ ਪ੍ਰੋਬਲਮ ਨੂੰ ਸਮਝਣਾ, ਉਹਦੇ ਸੰਕੇਤਾਂ ਨੂੰ ਸਮਝਣਾ ਬਹੁਤ ਜ਼ਰੂਰੀ ਆ। ਨੰਬਰ ਦੋ ਤੇ ਜੇਕਰ ਤੁਸੀਂ ਇਸ ਗੱਲ ਨੂੰ ਨੋਟਿਸ ਕੀਤਾ ਕਿ ਤੁਹਾਡੇ ਸਰੀਰ ਉੱਪਰ ਖਾਰਸ਼ ਹੁੰਦੀ ਆ, ਉਹ ਹਟ ਜਾਂਦੀ ਆ ਪਰ ਫਿਰ ਦੁਬਾਰਾ ਸ਼ੁਰੂ ਹੋ ਜਾਂਦੀ ਆ, ਜਾਂ ਤੁਹਾਨੂੰ ਨੀਂਦ ਨਹੀਂ ਆਉਂਦੀ, ਸੁਭਾਅ ਚਿੜਚਿੜਾ ਹੋ ਗਿਆ, ਗੁੱਸਾ ਬਹੁਤ ਆਉਂਦਾ, ਖਿਝੇ ਰਹਿੰਦੇ ਹੋ ਤੇ ਰਾਤ ਨੂੰ ਬਾਰ-ਬਾਰ ਅੱਖ ਖੁੱਲ੍ਹ ਜਾਂਦੀ ਆ ਤੇ ਫਿਰ ਨੀਂਦ ਨਹੀਂ ਆਉਂਦੀ, ਤੇ ਫਿਰ ਜਦੋਂ ਅੱਖ ਖੁੱਲ੍ਹ ਜਾਂਦੀ ਆ ਨਾ, ਫਿਰ ਤੁਹਾਨੂੰ ਬਾਰ-ਬਾਰ ਵਾਸ਼ਰੂਮ ਜਾਣ ਦੀ ਪ੍ਰੋਬਲਮ ਵੀ ਆਉਂਦੀ ਆ, ਤਾਂ ਫਿਰ ਸਮਝ ਲਓ ਕਿ ਇਹ ਸਾਰੇ ਲੀਵਰ ਖਰਾਬ ਹੋਣ ਦੇ ਹੀ ਸੰਕੇਤ ਨੇ। ਇਹ ਜਾਂ ਤਾਂ ਲੀਵਰ ਸੋਜਨ ਆ ਜਾਂ ਫਿਰ ਲੀਵਰ ਵਿੱਚ ਇਨਫੈਕਸ਼ਨ ਆ, ਜਿਸ ਕਰਕੇ ਇਹ ਸਾਰੇ ਸੰਕੇਤ ਮਿਲਦੇ ਆ ਕਿ ਕੋਈ ਨਾ ਕੋਈ ਪ੍ਰੋਬਲਮ ਤੇ ਲੀਵਰ ਵਿੱਚ ਜ਼ਰੂਰ ਆ, ਜਿਸ ਕਰਕੇ ਸਾਡਾ ਸਰੀਰ ਸਾਨੂੰ ਇਹ ਲੱਛਣਾਂ ਦੱਸ ਰਿਹਾ ਆ, ਇਹ ਨਿਸ਼ਾਨੀਆਂ ਦੇ ਰਿਹਾ ਆ। ਤਾਂ ਫਿਰ ਬਿਲਕੁਲ ਵੀ ਅਣਗਹਿਲੀ ਨਾ ਕਰੋ ਤੇ ਡਾਕਟਰ ਨੂੰ ਜ਼ਰੂਰ ਮਿਲੋ। ਇਹ ਆਪਣੇ ਲੀਵਰ ਨੂੰ ਹੈਲਦੀ ਬਣਾਓ। ਮੈਂ ਤੁਹਾਨੂੰ ਘਰੇਲੂ ਟਿਪਸ ਵੀ ਦੱਸ ਰਹੀ ਹਾਂ, ਪਰ ਡਾਕਟਰ ਦੀ ਸਲਾਹ ਬਹੁਤ ਜ਼ਰੂਰੀ ਆ, ਡਾਕਟਰ ਨਾਲ ਸੰਪਰਕ ਜ਼ਰੂਰ ਕਰੋ। ਘਰੇਲੂ ਟਿਪਸ ਆ ਕਿ ਜਦੋਂ ਤੁਹਾਡਾ ਲੀਵਰ ਫੈਟੀ ਆ ਜਾਂ ਲੀਵਰ ਵਿੱਚ ਪ੍ਰੋਬਲਮ ਆ, ਸੋਜਨ ਆ, ਤਾਂ ਤੁਸੀਂ ਇਹ ਤਿੰਨ ਚੀਜ਼ਾਂ ਲੈ ਸਕਦੇ ਹੋ। ਨੰਬਰ ਇੱਕ ਪਪੀਤਾ, ਸੇਬ ਤੇ ਲਸਣ ਦੀਆਂ ਕਲੀਆਂ। ਤੁਸੀਂ ਢਾਈ ਸੌ ਗ੍ਰਾਮ ਪਪੀਤੇ ਨੂੰ ਆਪਣੇ ਨਾਸ਼ਤੇ ਵਿੱਚ ਜ਼ਰੂਰ ਸ਼ਾਮਲ ਕਰੋ ਤੇ ਦਿਨ ਵਿੱਚ ਇੱਕ ਜਾਂ ਦੋ ਸੇਬ ਰੋਜ਼ਾਨਾ ਜ਼ਰੂਰ ਖਾਓ। ਇਸ ਨਾਲ ਲੀਵਰ ਨੂੰ ਸਿਹਤਮੰਦ ਬਣਾਉਂਦੇ ਨੇ ਇਹ। ਤੇ ਨੰਬਰ ਤਿੰਨ ਤੇ ਲਸਣ ਦੀਆਂ ਕਲੀਆਂ ਦੋ, ਦਿਨ ਵਿੱਚ ਕਿਸੇ ਵੀ ਟਾਈਮ ਚਬਾ ਚਬਾ ਕੇ ਖਾਓ, ਤੁਹਾਡੇ ਲੀਵਰ ਨੂੰ ਫਾਇਦਾ ਮਿਲੇਗਾ। ਬਾਕੀ ਇਹਨਾਂ ਲੱਛਣ ਵੇਖਣ ਤੇ ਬਿਲਕੁਲ ਵੀ ਅਣਗਹਿਲੀ ਨਾ ਕਰੋ, ਇਹਨਾਂ ਲੱਛਣਾਂ ਨੂੰ ਨਜ਼ਰਅੰਦਾਜ਼ ਬਿਲਕੁਲ ਨਾ ਕਰੋ, ਡਾਕਟਰ ਨਾਲ ਸੰਪਰਕ ਕਰੋ ਤੇ ਤੰਦਰੁਸਤ ਰਹੋ। ਆਪਣੇ ਇਹਨਾਂ ਲੱਛਣਾਂ ਨੂੰ ਪਛਾਣੋ ਤੇ ਸਿਹਤਮੰਦ।